ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮਹਰਸ਼ੀ ਭਗਵਾਨ ਵਾਲਮੀਕੀ ਸਰਬਤ ਸਾਂਝਾ ਕੇਂਦਰ ਟਰੱਸਟ ਵੱਲੋਂ ਚੇਅਰਮੈਨ ਪੰਜਾਬ ਅਮਰਜੀਤ ਸਿੰਘ। ਕਾਫੀ ਦਿਨਾਂ ਤੋਂ ਨਾ ਬੜਾ ਇਸ ਚੀਜ਼ ਦਾ ਰੌਲਾ ਚੱਲ ਰਿਹਾ ਵਾ, ਜਿਹੜਾ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੀ ਆਡੀਓ ਬੜੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਡਾਕਟਰ ਗੁਰਿੰਦਰ ਸਿੰਘ ਨੇ ਗਾਲਾਂ ਕੱਢੀਆਂ ਤੇ ਜਾਤੀ ਸੂਚਕ ਸ਼ਬਦ ਬੋਲੇ ਗਏ। ਇਸੇ ਸਬੰਧ ਵਿੱਚ ਨਾ ਮੈਨੂੰ ਮਤਲਬ ਘੱਟੋ ਘੱਟ ਮੇਰੇ ਜਿਹੜੇ 10-15 ਸੱਜਣਾਂ ਦੇ ਫੋਨ ਵੀ ਆਏ ਕਿ ਤੁਸੀਂ ਕੁਝ ਇਹਦੇ ਬਾਰੇ ਨਹੀਂ ਬੋਲਿਆ। ਮੇਰੀ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨਾਲ ਵੀ ਗੱਲ ਹੋਈ, ਉਹ ਭਰਾ ਨੇ ਆਪਣੇ, ਔਰ ਮੈਂ ਇਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ। ਜਿੱਥੋਂ ਤੱਕ ਮੈਨੂੰ ਲੱਗਦਾ ਆ ਕਿ ਉਹਨਾਂ ਨੂੰ ਉਕਸਾਇਆ ਗਿਆ ਔਰ ਉਕਸਾਇਆ ਗਿਆ। ਜੇ ਉਹਨਾਂ ਨੇ ਗਾਲਾਂ ਕੱਢੀਆਂ ਨੇ ਤੇ ਗਾਲਾਂ ਕਿਹੜੀ ਵਜ੍ਹਾ ਤੋਂ ਕੱਢੀਆਂ ਗਈਆਂ, ਕੋਈ ਰੀਜ਼ਨ ਹੋਊਗਾ, ਬਿਨਾਂ ਵਜ੍ਹਾ ਕੋਈ ਗਾਲ ਨਹੀਂ ਕੱਢ ਸਕਦਾ। ਤੇ ਇੰਨੇ ਡਾਕਟਰ ਸਾਹਿਬ ਪਾਗਲ ਨਹੀਂ ਆ ਕਿ ਕੋਈ ਉਹਨਾਂ ਨੂੰ ਫੋਨ ਕਰੇ ਤੇ ਫੋਨ ਸੁਣਦਿਆਂ ਸਾਰ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣ। ਇਹ ਚੀਜ਼ ਨੂੰ ਸਾਹਮਣੇ ਲਿਆਉਣਾ ਚਾਹੀਦਾ ਹੈ ਨਾ, ਕਿਉਂਕਿ ਇਹਦਾ ਅਸਰ ਜਿਹੜਾ ਵਾ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਇਹਦਾ ਅਸਰ ਜਿਹੜਾ ਮਾੜਾ ਪੈ ਰਿਹਾ ਵਾ। ਔਰ ਮੈਂ ਬੇਨਤੀ ਕਰਦਾ ਹਾਂ ਕਿ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ। ਜੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੇ ਗਾਲਾਂ ਕੱਢੀਆਂ ਨੇ, ਗਾਲਾਂ ਕਿਉਂ ਕੱਢੀਆਂ ਨੇ, ਕੀ ਵਜ੍ਹਾ ਸੀ, ਕਿਹੜੀ ਗੱਲ ਤੋਂ ਕੱਢੀਆਂ ਨੇ? ਐਵੇਂ ਕੋਈ ਬਿਨਾਂ ਵਜ੍ਹਾ ਕੋਈ ਗਾਲ ਨਹੀਂ ਕੱਢਦਾ ਹੁੰਦਾ। ਜਿੱਥੋਂ ਤੱਕ ਮੈਨੂੰ ਲੱਗਦਾ ਆ, ਇਹਦੇ ਵਿੱਚ ਬਹੁਤ ਕੁਝ ਛੁਪਾਇਆ ਜਾ ਰਿਹਾ ਹੈ। ਤੇ ਜੇ ਫਿਰ ਰੌਲਾ ਇੰਨਾ ਪਿਆ ਹੀ ਹੈ, ਫਿਰ ਸਾਰਾ ਕੁਝ ਸਾਹਮਣੇ ਆ ਜਾਣਾ ਚਾਹੀਦਾ ਹੈ। ਬਿਨਾਂ ਵਜ੍ਹਾ, ਬਿਨਾਂ ਮਤਲਬ ਤੋਂ ਕੋਈ ਗਾਲ ਨਹੀਂ ਕੱਢਦਾ ਹੁੰਦਾ। ਬਾਕੀ ਡਾਕਟਰ ਗੁਰਿੰਦਰ ਸਿੰਘ ਆਪਣਾ ਭਰਾ ਆ, ਉਹਨਾਂ ਦੇ ਨਾਲ ਖੜ੍ਹੇ ਆ ਤੇ ਖੜ੍ਹੇ ਰਵਾਂਗੇ। ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰੱਸਟ ਵੱਲੋਂ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ।